ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ bhalwan tractor patiala ਦਾ। ਮੇਰਾ ਨਾਮ ਹੈ ਸੰਦੀਪ ਸਿੰਘ। ਧੰਨਵਾਦ ਆ ਉਹਨਾਂ ਭਰਾਵਾਂ ਦਾ ਜਿਹੜਾ ਦੂਰੋਂ ਨੇੜਿਓਂ, ਸਪੈਸ਼ਲੀ ਐਨ ਆਰ ਆਈ ਭਰਾ ਜਿਹੜੇ ਬਹੁਤ ਪਿਆਰ ਦਿੰਦੇ ਵੀਡੀਓ ਨੂੰ, ਤੇ ਚੈਨਲ ਨੂੰ ਵੀਰੇ ਫੋਲੋ ਕਰ ਲਓ। ਟਰੈਕਟਰ ਦੀ ਇਨਫੋਰਮੇਸ਼ਨ, ਟਰੈਕਟਰਾਂ ਦੇ ਪਾਰਟਸ ਬਾਰੇ ਤੁਹਾਡਾ ਭਰਾ ਪਾਉਂਦਾ ਹੁੰਦਾ, ਟਰੈਕਟਰਾਂ ਦੀਆਂ ਜਾਣਕਾਰੀਆਂ, ਜੋ ਜੋ ਟਰੈਕਟਰਾਂ ਦੇ ਸਮਾਨ ਕਿਸੇ ਭਰਾ ਨੂੰ ਲੋੜ ਹੁੰਦੇ ਇੱਥੇ ਪਟਿਆਲੇ, ਕੀ ਰੇਟ ਆ, ਕਿਵੇਂ ਮਿਲਦੇ ਆ, ਕੀ ਪ੍ਰੋਸੈਸ ਹੁੰਦਾ, ਸਾਰੀ ਜਾਣਕਾਰੀ ਨਿੱਕੀ ਤੋਂ ਵੱਡੀ ਆਪਾਂ ਟਰੈਕਟਰਾਂ ਦੇ ਵਿੱਚ ਪਾਉਂਦੇ ਰਹਿੰਦੇ ਹਾਂ ਵੀ ਟਰੈਕਟਰਾਂ ਦੀਆਂ ਕੀ ਕਮੀਆਂ ਕੀ ਆਉਂਦੀਆਂ। ਤੇ ਇਹ ਹਾਲੈਂਡ ਦਾ ਇੰਜਣ ਆ ਚਾਰ ਸਿਲੰਡਰ ਦਾ, ਬਾਹਲੀ ਮੰਗ ਹੈ ਇਸ ਇੰਜਣ ਦੀ ਵੀ, ਤੇ ਇੱਥੇ ਪਟਿਆਲਾ ਟਰੈਕਟਰ ਮੰਡੀ 'ਚ ਪਹੁੰਚਿਆ ਹੋਇਆ। ਡੇਢ ਲੱਖ ਡਿਮਾਂਡ ਕਰਦੇ ਆ ਇੰਜਣ ਦੀ। ਇੰਜਣ ਦੇਖ ਲਓ, ਥੋੜ੍ਹਾ ਬਹੁਤਾ ਕੰਮ ਭਾਲਦਾ ਇੰਜਣ, ਤੇ ਇਹ ਤੁਸੀਂ ਆਪਣਾ ਦੇਖ ਲਿਓ, ਇਹ ਪੈਸੇ ਤੁਹਾਡੇ ਲੱਗਣਗੇ। ਬਾਕੀ ਇੰਜਣ ਦੇਖ ਸਕਦੇ ਹੋ ਤੁਸੀਂ, ਆਪਣੀ ਤਸੱਲੀ ਤੁਸੀਂ ਆ ਕੇ ਕਰ ਲਿਓ। ਇਹਦੇ ਬਾਰੇ ਆਪਾਂ ਇਹ ਨਹੀਂ ਕਹਿੰਦੇ ਵੀ ਬਾਹਲਾ ਵਧੀਆ ਜਾਂ ਬਾਹਲਾ ਕੁਛ, ਇਹ ਤੁਸੀਂ ਆਪ ਤਸੱਲੀ ਕਰਨੀ ਹੈ। ਤੇ ਚਾਰ ਸਿਲੰਡਰ ਇੰਜਣ ਆ ਹਾਲੈਂਡ ਦਾ। ਜੇ ਕੋਈ ਹੋਰ ਅਪਡੇਟ ਹੋਈ ਤਾਂ ਉਹ ਵੀ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦੇ ਦਾਂਗੇ। ਤੇ ਸਾਰੇ ਵੀਰਾਂ ਨੂੰ ਬੇਨਤੀ ਹੱਥ ਬੰਨ੍ਹ ਕੇ ਤੇ ਸਾਥ ਦਿਆ ਕਰੋ ਫੇਸਬੁੱਕ 'ਤੇ ਵੀ। ਫੇਸਬੁੱਕ 'ਤੇ ਪੇਜ ਆਪਣਾ ਸੰਦੀਪ ਸਿੰਘ ਦੇ ਨਾਮ ਤੋਂ, YouTube 'ਤੇ ਚੈਨਲ ਆ bhalwan tractor patiala, Insta 'ਤੇ ਵੀ bhalwan tractor patiala, father ਸਾਹਿਬ ਦੇ ਨਾਮ 'ਤੇ ਆਪਣਾ ਚੈਨਲ ਬਣਾਇਆ ਹੋਇਆ। ਤੇ ਭਰਾ ਵੱਧ ਤੋਂ ਵੱਧ ਸਾਥ ਦਿਆ ਕਰੋ, ਵੀਡੀਓ ਦੇਖ ਕੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਤੁਹਾਡੇ ਫਾਇਦੇ ਦੀਆਂ ਹੀ ਗੱਲਾਂ ਆਪਣੇ ਚੈਨਲ ਦੇ ਉੱਪਰ ਹੁੰਦੀਆਂ, ਕੋਈ ਵੀ ਫੇਕ ਗੱਲ ਜਾਂ ਆਪਾਂ ਬਣਾਵਟੀ ਗੱਲ ਕਦੇ ਵੀ ਆਪਣੇ ਚੈਨਲ ਦੇ ਉੱਪਰ ਨਹੀਂ ਪਾਈ। ਜੋ ਵੀ ਜਾਣਕਾਰੀ ਹੋਊਗੀ ਉਹ ਸਹੀ, ਔਰ ਰੇਟ ਜਿਹੜੀ ਵੀ ਚੀਜ਼ 'ਤੇ ਦੱਸਾਂਗੇ ਬਿਲਕੁਲ ਤੁਹਾਨੂੰ ਐਕੂਰੇਸੀ ਹੁੰਦੀ ਹੈ ਤਕਰੀਬਨ ਕਰਨ ਦੀ ਆਪਣੀ। ਕੋਈ ਗਲਤੀ ਵੀ ਲੱਗ ਜਾਂਦੀ ਕਿਸੇ ਟਾਈਮ, ਕੋਈ ਬੰਦਾ ਰੱਬ ਨਹੀਂ ਹੁੰਦਾ। ਤੇ ਆਹ ਦੇਖ ਲਓ ਬਾਕੀ ਬਾਈ, ਇਹ ਤੁਹਾਨੂੰ ਇੰਜਣ ਸਾਰਾ ਤਸੱਲੀ ਕਰਾਤੀ। ਜਿਹੜੇ ਹੋਰ ਵੀ ਇੰਜਣ ਜਿਹਨਾਂ ਦੀ ਆਮ ਡਿਮਾਂਡ ਰਹਿੰਦੀ, ਉਹਨਾਂ ਦੇ ਰੇਟਾਂ ਬਾਰੇ ਵੀ ਤੁਹਾਡੇ ਨਾਲ ਅੱਜ ਸਾਰੀ ਡਿਟੇਲਡ ਵੀਡੀਓ ਇੰਜਣਾਂ ਦੀ ਅੱਜ ਤੋਂ ਅੱਜ ਤੁਹਾਨੂੰ ਮਿਲ ਜੂਗੀ। ਅੱਜ ਦਿਨ ਮੰਗਲਵਾਰ ਤੇ ਲਾ ਲਓ ਤੁਸੀਂ ਤਰੀਕ ਹੈਗੀ ਹੈ ਜੀ ਸੋਲਾਂ ਸੋਲਾਂ ਸੱਤ ਦੋ ਹਜ਼ਾਰ ਚੌਵੀ ਦੀ ਵੀਡੀਓ ਹੈ, ਦਿਨ ਮੰਗਲਵਾਰ ਸੋਲਾਂ ਸੱਤ ਦੋ ਹਜ਼ਾਰ ਚੌਵੀ। ਕਈ ਵਾਰ ਵੀਡੀਓ ਦੇ ਵਿੱਚ ਡੇਟ ਬੋਲਣ ਦਾ ਫਾਇਦਾ ਇਹ ਹੋ ਜਾਂਦਾ ਤੇ ਵੀਡੀਓ ਪੁਰਾਣੀ ਭਰਾ ਦੇਖਦੇ ਆ, ਪੁਰਾਣੀ ਵੀਡੀਓ ਇੰਨਾ ਲੰਬਾ ਟਾਈਮ ਸਮਾਨ ਨਹੀਂ ਰਹਿੰਦਾ ਹੁੰਦਾ ਇੱਥੇ। ਜਿਵੇਂ ਕਈ ਵੀਡੀਓ ਦੇ ਵਿੱਚ ਟਰੈਕਟਰ ਭਰਾ ਫੋਨ ਕਰਦੇ ਹੁੰਦੇ ਆ, ਕਈ ਆਪਣੇ ਯੂਟਿਊਬਰ ਆਪਣੇ ਭਰਾ ਜਿਵੇਂ ਬਲਜਿੰਦਰ ਮਾਨ ਆ ਜਾਂ ਹੋਰ ਕਈ ਚੈਨਲਾਂ 'ਤੇ ਵੀਡੀਓ ਪਾਈਆਂ ਹੁੰਦੀਆਂ, ਉਹ ਪੁਰਾਣੀ ਵੀਡੀਓ ਤੋਂ ਫਿਰ ਕਸਟਮਰ ਵੀ ਤੰਗ ਹੁੰਦਾ, ਅਸੀਂ ਵੀ ਤੰਗ ਹੁੰਦੇ ਹਾਂ। ਇਸ ਕਰਕੇ ਵੀਡੀਓ ਦੇ ਵਿੱਚ ਆਪਾਂ ਡੇਟ ਤਕਰੀਬਨ ਪਾਈ ਦੀ ਹੈ, ਮੈਂਸ਼ਨ ਕਰੀ ਦੀ ਹੈ। ਦੋਸਤੋ ਧੰਨਵਾਦ ਜੀ।